ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਰਾਜਵਿੰਦਰ ਸਿੰਘ ਧਾਲੀਵਾਲ, ਆਪਣਾ YouTube channel ਹੈ ਜੀ Mr Dhaliwal. ਆਪਾਂ ਆਏ ਹੋਏ ਹਾਂ ਜੀ ਅੱਜ ਧਨੌਲੇ ਦੀ ਮੰਡੀ ਦੇ ਵਿੱਚ, ਜਿੱਥੇ ਬਾਈ ਜੀ BFA ਦਾ ਮੇਲਾ ਲੱਗਣਾ ਬਾਈ ਜੀ। ਤੇ ਮੇਲਾ ਬਾਈ ਜੀ 30 ਨਵੰਬਰ, 1 ਦਸੰਬਰ, 2 ਦਸੰਬਰ, 3 ਦਸੰਬਰ, ਮੇਲਾ ਬਾਈ ਜੀ 4 ਦਿਨ ਚੱਲਣਾ। ਇੱਥੇ ਬਾਈ ਜੀ ਦੁੱਧ ਚਵਾਈ ਦੇ ਮੁਕਾਬਲੇ ਹੋਣਗੇ ਬਾਈ ਜੀ। ਠੀਕ ਹੈ ਬਾਈ ਜੀ। ਇੱਥੇ ਬਾਈ ਜੀ ਗਾਈਆਂ, ਮੱਝਾਂ, ਬੱਕਰੀਆਂ ਤੇ ਬਾਈ ਜੀ ਕੁੱਕੜ ਵੀ ਆਉਣਗੇ। ਤੁਸੀਂ ਦੇਖੋ ਬਾਈ ਵੀਡੀਓ ਦੇ ਵਿੱਚ। ਤੇ ਮੇਲਾ ਬਾਈ ਜੀ ਸ਼ੁਰੂਆਤ ਮੇਲੇ ਦੀ ਬਸ ਹੋਣ ਵਾਲੀ ਆ ਤੇ ਮੱਝਾਂ ਆਉਣੀਆਂ ਸ਼ੁਰੂ ਹੋ ਗਈਆਂ ਬਾਈ ਜੀ। ਤੇ ਅੱਜ ਜਿਹੜੀ ਤਰੀਕ ਹੈ ਬਾਈ ਜੀ 23 ਹੈ ਤੇ 11ਵਾਂ ਮਹੀਨਾ 2024 ਹੈ ਜੀ। ਤੁਸੀਂ ਦੇਖੋ ਬਾਈ ਜੀ, ਭਰਾਵਾਂ ਨੇ ਤੰਬੂ ਤੰਬੂ ਲਾ ਕੇ ਬਹੁਤ ਮਿਹਨਤ ਲਾਈ ਹੈ ਬਾਈ ਜੀ, ਬਹੁਤ ਮਿਹਨਤ ਦੇ ਨਾਲ ਸਫਾਈ ਕਰੀ ਆ। JCB ਲਿਆ ਕੇ ਟਰੈਕਟਰ ਦੋ ਦੋ ਤਿੰਨ ਤਿੰਨ ਚੱਲਦੇ ਸੀ ਬਾਈ ਜੀ, ਅਸੀਂ ਦੇਖੇ ਹੈਗੇ। ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਫਾਲੋ ਕਰ ਦਿਓ। ਬਾਈ ਸਾਹਿਬ ਜੀ, ਜੇ ਕਿਸੇ ਭਰਾ ਨੇ ਵੀਡੀਓ ਬਣਾ ਕੇ ਨੈੱਟ ਤੋਂ ਪਵਾਉਣੀ ਆ, ਆਪਣਾ ਫੋਨ ਨੰਬਰ 78885 38188, ਇਹ ਤੇ ਬਾਈ ਜੀ ਕਾਲ ਕਰ ਸਕਦੇ ਹੋ। ਲਓ ਬਾਈ ਜੀ, ਮੇਲੇ ਵਾਲੇ ਭਰਾਵਾਂ ਦੀ ਟੀਮ ਬਹੁਤ ਵਧੀਆ, ਬਹੁਤ ਘੈਂਟ ਬਣੀ ਆ ਬਾਈ ਜੀ। ਤੁਹਾਨੂੰ ਮੇਲਾ ਪੂਰਾ ਵਧੀਆ ਸਾਫ ਸੁਥਰਾ ਮੇਲਾ ਦਿਖਾਉਣਗੇ ਇਹ। ਤੇ ਅੱਗੇ ਬਾਈ ਜੀ ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖੋ ਬਾਈ ਜੀ। ਲਓ ਬਾਈ, ਦੇਖੋ ਵੀਡੀਓ। ਹਾਂਜੀ ਬਾਈ ਜੀ, ਤੁਹਾਨੂੰ ਭਰਾ ਨਾਲ ਕਰਾਉਣੀ ਆ ਗੱਲ, ਜਿਹੜਾ ਬਾਈ ਧਨੌਲੇ ਦੀ ਮੰਡੀ ਦੇ ਵਿੱਚ ਜਿਹੜਾ ਪਸ਼ੂ ਮੇਲਾ ਲੱਗਣਾਗਾ, ਉਹਦੇ ਵਿੱਚ ਪਹਿਲਾਂ ਇਹ ਬਾਈ ਆਇਆਗਾ ਆਪਣੀ ਮੱਝ ਲੈ ਕੇ ਬਾਈ ਜੀ, ਹਨਾ। BFA ਮੇਲਾ ਗਾ ਇਹ, ਬਹੁਤ ਵਧੀਆ ਮੇਲਾ, ਸ਼ਾਨਦਾਰ ਮੇਲਾ। ਭਰਾਵਾਂ ਦੀ ਟੀਮ ਬਹੁਤ ਵਧੀਆ, ਜਿਹੜੇ ਬਾਈ ਆਪਣੇ ਮੇਲਾ ਕਰਵਾਉਂਦੇ ਹੈਗੇ, ਗੋਪੀ ਭਰਾ ਵਰਗੇ ਹਨਾ, ਸਾਰੇ ਇਹਨਾਂ ਦੀ ਟੀਮ, ਪਿੰਦੀ ਬਾਈ ਵਰਗੇ ਨਾ ਸਾਰੇ। ਕੁਛ ਬਾਈਆਂ ਦਾ ਮੈਂ ਨਾਮ ਨਹੀਂ ਜਾਣਦਾ ਨਾ। ਵੀਡੀਓ ਬਾਈ ਦੱਬ ਕੇ ਸ਼ੇਅਰ ਕਰ ਦਿਓ। ਤੁਹਾਡੀ ਭਰਾ ਨਾਲ ਗੱਲ ਕਰਾਉਣਾ ਜਿਹੜਾ ਬਾਈ ਮੱਝ ਲੈ ਕੇ ਆਇਆਗਾ। ਲਓ ਬਾਈ, ਪਹਿਲਾਂ ਤੁਹਾਨੂੰ ਬਾਈ ਦੀ ਮੱਝ ਦਿਖਾਉਣੇ ਹੈਗੇ। ਮੱਝ ਪੂਰੀ ਚੋਟੀ ਦੀ ਆ। ਤੇ ਆ ਬਾਈ ਕੱਟਾ ਕਿ ਕੱਟੀ ਆ ਇਹ? ਕੱਟਾ। ਕੱਟਾ, ਕੱਟਾ ਦੇਖੋ ਖੜੀ ਬਾਈ, ਕੱਟਾ ਦੇਖੋ ਬਾਈ, ਪਹਿਲਾਂ ਕੱਟਾ ਦੇਖੋ। ਤੇ ਉਦੋਂ ਬਾਅਦ ਤੁਹਾਨੂੰ ਬਾਈ ਮੱਝ ਦਿਖਾਉਣਾ ਬਾਈ ਦੀ। ਮੱਝ ਬਹੁਤ ਵਧੀਆ, ਬਹੁਤ ਬਾਈ ਸੇਵਾ ਕਰਦਾ ਗਾ ਮੱਝ ਦੀ। ਕਿਰਪਾ ਪ੍ਰਮਾਤਮਾ ਮਿਹਰ ਕਰੇ ਬਾਈ ਦੀ ਮੱਝ ਹੈ ਨਾ ਨੰਬਰ ਚ ਆਵੇ ਸੱਚੇ ਪਾਤਸ਼ਾਹ। ਦੇਖੋ ਬਾਈ ਜੀ, ਕਿਰਪਾ ਕਰੇ ਮਾਲਕਾ। ਆਹ ਬਾਈ ਦੀ ਝੋਟੀ ਆ ਬਾਈ, ਦੇਖ ਸਕਦੇ ਹੋ ਤੁਸੀਂ। ਬਾਈ ਨਾਲ ਬਾਈ ਤੁਹਾਡੀ ਗੱਲ ਕਰਾਉਣੇ ਆਗੇ, ਠੀਕ ਹੈ ਜੀ। ਤੇ ਪਹਿਲੀ ਮੱਝ ਆਈ ਆ ਜੀ ਹਲੇ। ਆ ਬਾਈ ਪਾਈ ਜਾਂਦਾ ਹੈਗਾ, ਦੇਖੋ ਬਾਈ ਚਾਰਾ ਮੱਕੀ ਦਾ ਮੱਝ ਨੂੰ, ਤੁਸੀਂ ਦੇਖ ਸਕਦੇ ਹੋ ਬਾਈ। ਅੱਜ ਹੀ ਆਇਆ ਬਾਈ, 2-3 ਘੰਟੇ ਹੋਏ ਭਰਾਵਾਂ ਨੂੰ ਆਇਆ ਨੂੰ।
ਹੋਰ ਬਾਈ ਕੀ ਹਾਲ ਆ?
ਠੀਕ ਹੈ ਜੀ ਬਾਈ, ਬਹੁਤ ਵਧੀਆ।
ਬਹੁਤ ਵਧੀਆ।
ਬਹੁਤ ਵਧੀਆ ਜੀ।
ਆਪਣਾ ਨਾਮ ਕੀ ਵੀਰੇ?
ਗੁਰਤੇਜ ਸਿੰਘ ਬਾਈ।
ਗੁਰਤੇਜ ਸਿੰਘ, ਪਿੰਡ ਬਾਈ ਜੀ?
ਰਾਮਸਰਾ ਬਾਈ।
ਹਾਂਜੀ?
ਰਾਮਸਰਾ।
ਰਾਮਸਰਾ ਵੀਰੇ, ਜ਼ਿਲ੍ਹਾ ਕਿਹੜਾ ਹੈਗਾ?
ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ ਬਾਈਆਂ ਦਾ। ਤੇ ਬਾਈਆਂ ਨਾਲ ਕਰਾਂਗੇ ਗੱਲਬਾਤ। ਵੀਰੇ, ਕੋਈ ਗੱਲਬਾਤ ਆਪਣੀ ਮੱਝ ਬਾਰੇ ਦੱਸੋ ਆਪਣੇ। ਅੱਜ ਆਪਾਂ ਮੇਲੇ ਤੇ ਲਿਆਂਦੀ ਆ ਮੈਂਸ, ਹਨਾ?
ਹਾਂਜੀ, ਹਾਂਜੀ।
ਵੀ ਇਹ ਮੱਝ ਬਾਰੇ ਕੋਈ ਖੂਬੀਆਂ ਦੱਸੋ ਮੈਨੂੰ ਵੀ ਇਹ ਕਿੰਨਾ ਦੁੱਧ ਦਿੰਦੀ ਹੈ, ਕਿੰਨੇ ਸਾਲਾਂ ਦੀ ਹੈ, ਕਿਹੜੀ ਬਾਤ ਦੀ ਹੈ ਮੱਝ ਇਹ, ਹਨਾ?
ਹਾਂਜੀ।
ਸਾਰਾ ਕੁਝ ਇਹਦੇ ਬਾਰੇ ਚਾਨਣਾ ਪਾ ਦਿਓ ਬਾਈ।
ਬਾਈ ਜੀ, ਇਹ ਆਪ ਮੁਰ੍ਹਾ ਨਸਲ ਹੈ ਜੀ।
ਠੀਕ ਹੈ ਵੀਰੇ।
ਪਹਿਲੇ ਸੂਏ ਨੇ 21 ਕਿਲੋ 6 ਗ੍ਰਾਮ ਦੁੱਧ ਕੱਢਿਆ ਹੋਇਆ ਜੀ।
ਅੱਛਾ ਜੀ।
ਮੇਲੇ 'ਚ 9ਵੇਂ ਨੰਬਰ ਤੇ ਆਈ ਸੀ ਪਿਛਲੇ ਗੇੜੇ ਧਨੌਲੇ ਮੇਲੇ 'ਚ।
ਅੱਛਾ ਜੀ।
19 ਕਿਲੋ 416 ਗ੍ਰਾਮ ਦੁੱਧ ਕੱਢ ਕੇ ਗਈ ਸੀ।
ਠੀਕ ਹੈ ਜੀ।
ਹੁਣ ਇਹਨੂੰ 20 ਕੁ ਦਿਨ ਹੋ ਗਏ ਜੀ ਸੂਈ ਨੂੰ।
ਠੀਕ ਹੈ ਵੀਰੇ।
ਹਾਂਜੀ।
ਤੇ ਹੋਰ ਬਾਈ ਆਪਣੇ ਕੋਲ ਮੱਝਾਂ ਹੋਰ ਹੈਗੀਆਂ ਪਿੰਡ?
ਹਾਂਜੀ, ਹੈਗੀਆਂ ਜੀ, ਆਪਣੇ ਕੋਲੇ ਪੰਜ ਮੱਝਾਂ ਹੋਰ ਨੇ।
ਠੀਕ, ਉਹ ਵੀ ਬਾਈ ਪੂਰੇ ਸਿਰੇ ਦੀਆਂ ਨੇ?
ਹਾਂਜੀ, ਬਹੁਤ ਵਧੀਆ ਜੀ।
ਉਹ ਵੀ ਬਾਈ ਮੇਲੇ ਲਾਉਂਦੀਆਂ ਨੇ?
ਨਹੀਂ, ਉਹ ਉਹਨਾਂ ਨੂੰ ਲੈ ਕੇ ਗਈ, ਉਹ ਮੇਲੇ ਦੇ ਟਾਈਮ ਤੇ ਨਹੀਂ ਸੂਈਆਂ, ਉਹ ਗਰਮੀ 'ਚ ਸੂਈਆਂ ਹੋਈਆਂ ਪਹਿਲਾਂ।
ਠੀਕ ਆ। ਜਿਹੜੀ ਹਾਂ।
ਇੱਕ ਸੂਣ ਵਾਲੀ ਹੈ। ਪਹਿਲਾਂ ਦੂਜੀਆਂ ਗਰਮੀ 'ਚ ਸੂਈਆਂ ਹੋਈਆਂ।
ਠੀਕ ਆ ਬਾਈ। ਤੁਸੀਂ ਵੀਰੇ ਦੋ ਜਣੇ ਆ?
ਹਾਂਜੀ, ਦੋ ਜਣੇ ਆ ਜੀ।
ਠੀਕ ਆ। ਹੋਰ ਕੱਖ ਪੱਠੇ ਦੀ ਕੋਈ ਉਹ ਤਾਂ ਨਹੀਂ ਹੈਗੀ?
ਨਹੀਂ ਜੀ, ਨਹੀਂ, ਨਹੀਂ।
ਠੀਕ ਆ। ਲਓ ਬਾਈ ਜੀ, ਆਹ ਬਾਈਆਂ ਦੀ ਮੱਝ ਆ। ਬਾਈ ਜੀ, ਇਹ ਜਿਹੜੀ ਮੱਝ ਹੈਗੀ, ਇਹ ਕਿੰਨਵੇਂ ਸੂਏ ਹੈਗੀ?
ਇਹ ਦੂਜੇ ਸੂਏ ਹੈ ਜੀ।
ਅੱਛਾ, ਜਦੋਂ ਪਰ ਲੈਂਦੀ ਸੀ, ਉਦੋਂ ਪਹਿਲੇ ਸੂਏ ਸੀ?
ਹਾਂਜੀ, ਪਹਿਲੇ ਸੂਏ।
ਉਦੋਂ ਪਹਿਲੇ ਸੂਏ ਸੀ। ਠੀਕ ਆ ਬਾਈ ਜੀ। ਉਮਰ ਇਹਦੀ ਹੋਊ ਬਾਈ 4 ਕੁ ਸਾਲ ਦੀ?
ਹਾਂਜੀ, 4 ਸਾਲ।
ਇਹ ਬਾਈ ਜੀ ਮੋਹਰਾ ਨਸਲ ਦੀ ਆ ਨਾ?
ਹਾਂਜੀ, ਮੋਹਰਾ ਨਸਲ।
ਬਾਈ ਮੋਹਰਾ ਨਸਲ ਦੀ ਮੱਝ ਆ, ਤੁਸੀਂ ਦੇਖੋ, ਬਹੁਤ ਘੈਂਟ ਆ। ਵੀਰੇ, ਆਪਣਾ ਫੋਨ ਨੰਬਰ ਕਿੰਨਾ ਗਾ?
83609 ਜੀ।
ਹਾਂ ਵੀਰੇ।
33383।
ਠੀਕ ਆ, ਇੱਕ ਵਾਰ ਹੋਰ ਬੋਲਿਓ ਵੀਰੇ।
83609 ਜੀ, 33383।
ਠੀਕ ਹੈ ਜੀ। ਵੀਰੇ, ਆਪਾਂ ਜਿਹੜੇ ਭਰਾ ਆਪਣੇ ਜ਼ਿਮੀਂਦਾਰ ਭਰਾ ਨੇ, ਜਿਹੜੇ ਮੱਝਾਂ ਦਾ ਘੱਟ ਖੈਰ ਆ ਗਿਆ, ਉਹਨਾਂ ਨੂੰ ਕੀ ਕਹਿਣਾ ਚਾਹੀਦਾ ਵੀ ਮੱਝਾਂ ਰੱਖਣੀਆਂ ਚਾਹੀਦੀਆਂ ਨੇ ਕਿ ਨਹੀਂ ਰੱਖਣੀਆਂ ਚਾਹੀਦੀਆਂ?
ਨਹੀਂ ਰੱਖਣੀਆਂ।
ਜਿਹੜੇ ਰੱਖਣੋਂ ਹਟ ਗਏ, ਉਹਨਾਂ ਬਾਰੇ ਗੱਲ ਕਰ।
ਨਹੀਂ, ਰੱਖਣੀਆਂ ਚਾਹੀਦੀਆਂ ਜੀ।
ਠੀਕ ਹੈ ਜੀ।
ਘਰ ਘਰ ਆਪੋ ਆਪਣੀਆਂ ਮੱਝਾਂ ਰੱਖੋ ਜੀ, ਆਪਣਾ ਵਧੀਆ ਦੁੱਧ ਪੀਓ, ਘਿਓ ਖਾਓ।
ਠੀਕ ਹੈ।
ਮੁੱਲ ਤੇ ਹੀ ਆਪਾਂ ਨੂੰ ਕੀ ਪਤਾ ਕਿਹੋ ਜਿਹਾ ਮਿਲਦਾ ਹੈਗਾ ਆਪਾਂ ਨੂੰ।
ਹਾਂ ਬਾਈ, ਠੀਕ ਹੈ। ਜਿਹੜਾ ਪਨੀਰ ਪਨੂਰ ਉਹ ਵੀ ਬਾਈ ਰਬੜ ਵਰਗਾ ਮਿਲਦਾ ਨਾ।
ਹਾਂਜੀ, ਹਾਂਜੀ, ਆਪਣਾ ਘਰ ਦਾ ਆਪ ਬਣਾ ਕੇ ਆਪ ਖਾਓ ਜੀ।
ਠੀਕ ਹੈ ਵੀਰੇ। ਲਓ ਬਾਈ ਜੀ, ਇੱਕ ਵਾਰੀ ਨਾਮ ਹੋਰ ਦੱਸੀ ਵੀਰੇ।
ਗੁਰਤੇਜ ਸਿੰਘ ਜੀ।
ਲਓ ਬਾਈ, ਗੁਰਤੇਜ ਸਿੰਘ ਆਪਣਾ ਭਰਾ ਇਹ ਮੱਝ ਲੈ ਕੇ ਆਇਆ। ਮੱਝ ਬਹੁਤ ਸੋਹਣੀ ਮੱਝ ਆ ਬਾਈ ਦੀ, ਘੈਂਟ ਆ ਮੱਝ। ਜਿਹੜੀ ਉਹ ਝੋਟੀ ਆ ਬਾਈ, ਉਹ ਕਿਵੇਂ ਹੈਗੀ, ਦੱਸੀ ਇਹਦੇ ਬਾਰੇ।
ਇਹ ਝੋਟੀ 2 ਸਾਲ ਦੀ ਹੈ ਜੀ।
ਠੀਕ ਹੈ ਵੀਰੇ।
ਇਸੇ ਮੱਝ ਦੀ ਭੈਣ ਹੈ ਜੀ ਇਹ।
ਠੀਕ ਹੈ, ਭੈਣ ਹੈ ਜੀ?
ਹਾਂਜੀ।
ਠੀਕ ਹੈ ਜੀ। ਇਹ ਹੁਣ ਨਵੀਂ ਤਾਂ ਨਹੀਂ ਵੀਰੇ?
ਨਹੀਂ।
ਠੀਕ ਹੈ। ਇਹ ਖੀਰੀ ਹੈ ਬਾਈ?
ਹਾਂਜੀ, ਖੀਰੀ।
ਖੀਰੀ ਝੋਟੀ ਹੈ ਜੀ, ਦੇਖੋ ਤੁਸੀਂ, ਕਾਲੇ ਰੰਗ 'ਚ ਮੋਹਰਾ ਨਸਲ ਪਿਓਰ। ਤੁਸੀਂ ਦੇਖ ਸਕਦੇ ਹੋ ਬਾਈ, ਸਿੰਗਾਂ ਸੁੰਗਾਂ ਦੀ ਪੂਰੀ ਵਧੀਆ ਬਾਈ, ਬਹੁਤ ਜ਼ਿਆਦਾ ਮਿਹਨਤ ਕਰਦਾ, ਤੁਸੀਂ ਦੇਖ ਸਕਦੇ ਹੋ। ਤੇ ਇਹਨੂੰ ਪੱਠੇ ਪੁੱਠੇ ਕੀ ਪਾਉਣੇ ਬਾਈ?
ਇਹਦੀ ਆਪਣਾ ਮੱਕੀ, ਬਸ ਮੱਕੀ ਪਾਉਂਦੇ ਜੀ, ਜਾਂ ਚਾਰ ਪਾਉਂਦੇ ਹੈਗੇ।
ਅੱਛਾ, ਮੱਝ ਨੂੰ ਵੀ ਹੈਗਾ ਜੀ?
ਹਾਂਜੀ, ਮੱਝ ਨੂੰ।
ਠੀਕ ਹੈ। ਤੇ ਇਹ ਹੁਣ ਬੋਲੀ ਬਾਲੀ ਹੈਗੀ ਬਾਈ ਮੱਝ ਝੋਟੀ?
ਹਾਂਜੀ, ਬੋਲੀ ਆਈ ਬਸ ਹੁਣ ਟੀਕਾ ਅਗਲੇ ਜਦੋਂ ਹੁਣ ਦੂਜੀ ਵਾਰ ਬੋਲੂਗੀ, ਹਾਂ, ਉਦੋਂ ਟੀਕਾ ਭਰਾਵਾਂਗੇ।
ਅੱਛਾ, ਮੈਂ ਤਾਂ ਕਹਿੰਦਾ ਹੋਰ ਉੱਚੀ ਬੋਲੋ ਮਾੜੀ ਹੈ ਨਾ ਫਿਰ।
ਨਹੀਂ, ਬਹੁਤ ਹੋ ਗਈ।
ਬਹੁਤ ਹੋ ਗਈ?
ਬਹੁਤ ਹੈ।
ਠੀਕ ਹੈ। ਕਿੰਨੀ ਹਾਈਟ ਹੋਊ ਵੀਰੇ ਇਹਦੀ?
ਇਹਦੀ ਹੋਊਗੀ 5 ਤੋਂ ਮਾੜੀ ਮਾੜੀ ਮੋਟੀ ਘੱਟ ਹੋਊਗੀ, 5 ਦੇ ਨੇੜੇ।
ਠੀਕ ਹੈ। ਮੱਝ ਦੀ ਹਾਈਟ ਵੀਰੇ?
ਮੱਝ ਦੀ ਹੋਊਗੀ 5 ਤੋਂ ਉੱਤੇ ਹੋਊਗੀ ਮੱਝ ਦੀ।
ਅੱਛਾ, 5 ਦੇ ਉੱਤੇ। ਠੀਕ ਹੈ ਬਾਈ, ਦੇਖੋ ਬਾਈ ਮੱਝ ਥਣਾਂ ਥੁਣਾਂ ਦੀ ਬਹੁਤ ਘੈਂਟ ਆ ਵਾਹਿਗੁਰੂ ਦੀ ਕਿਰਪਾ ਨਾਲ।
ਬਹੁਤ ਵਧੀਆ ਬਾਈਆਂ ਦਾ ਦੇਖੋ ਬਾਈ ਜੀ, ਹਨਾ, ਰਾਜੀ ਬਾਜੀ ਮੱਝ ਆ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ। ਬਾਈ ਨੇ ਮੱਝ ਨੰਬਰ ਪਾ ਦੇ ਭਰਾਵੋ, ਆਪਾਂ ਤਾਂ ਇਹੀ ਦਵਾ ਦੇ ਸਕਦੇ ਹਾਂ, ਠੀਕ ਹੈ ਨਾ ਗੱਲ। ਤੁਹਾਨੂੰ ਦਿਖਾਉਣਾ ਬਾਈਆਂ ਦਾ, ਇੱਕ ਬਾਈ ਉਹ ਖੜਾ ਹੈਗਾ, ਉਹਨੂੰ ਪੁੱਛਦਾ ਬਾਈ ਦਾ। ਬਾਈ, ਕੀ ਹਾਲ ਆ? ਆਪਣਾ ਨਾਮ ਕੀ ਹੈ ਬਾਈ ਜੀ?
ਕੁਲਦੀਪ ਬਾਈ ਜੀ।
ਹੈ ਵੀਰੇ?
ਕੁਲਦੀਪ ਬਾਈ ਜੀ।
ਕੁਲਦੀਪ?
ਹਾਂਜੀ।
ਹਾਂ ਕੁਲਦੀਪ, ਕਿਵੇਂ ਬਾਈ?
ਬਾਈ ਬਹੁਤ ਵਧੀਆ ਬਾਈ ਜੀ।
ਤੇ ਤੂੰ ਵੀ ਇਹੀ ਕੰਮ ਕਰਦਾ ਵੀਰੇ?
ਹਾਂ ਬਾਈ, ਹੁਣ ਆਹ ਆਏ ਨੇ, ਹੁਣ ਆਪਾਂ ਘੱਟ ਕਰ ਰਹੇ ਹਾਂ।
ਅੱਛਾ।
ਹਾਂ।
ਕਣਕ ਬੀਜਤੀ ਬਾਈ?
ਕਣਕ ਦੇ ਬੀਜ ਤੀ।
ਠੀਕ ਆ। ਤੇ ਨਾ ਹੋਰ ਨਰਮਾ ਨੂਰਮਾ ਉਹ?
ਨਰਮਾ ਹੁੰਦਾ ਬਈ।
ਹੁੰਦਾ ਨਹੀਂ?
ਨਾ, ਨਾ।
ਅੱਛਾ। ਹੋਰ ਕੋਈ ਫਸਲ ਕੱਲੀ?
ਝੋਨਾ।
ਸੀ?
ਹਾਂ, ਹਾਂ ਬਾਈ, ਕੱਲੀ।
ਠੀਕ ਆ, ਵਧੀਆ ਨਿਕਲੀ?
ਵਧੀਆ ਬਾਈ, ਵਧੀਆ।
ਠੀਕ ਹੈ। ਲੋ ਬਾਈ, ਆ ਬਾਈ ਆਪਣਾ ਜੁਗਾੜ ਲਿਆ ਨਾਲ। ਕੀ ਕੁਛ ਲਿਆਉਣਾ ਪੈਂਦਾ ਬਾਈ ਨਾਲ?
ਬਾਈ ਸਾਰਾ ਕੁਝ ਲਿਆਂਦਾ ਭਰਾ, ਤਵਾ, ਆਟਾ, ਸਾਰਾ ਕੁਝ।
ਠੀਕ ਹੈ।
ਹਾਂ।
ਓਕੇ ਆ। ਦੇਖੋ ਬਾਈਆਂ ਦਾ ਗੈਸ, ਚੁੱਲ੍ਹਾ, ਸਿਲੰਡਰ, ਸਾਰਾ ਕੁਝ ਬਾਈ ਘਰ ਬਣਾ ਲਿਆ ਬਾਈਆਂ ਨੇ। ਠੀਕ ਹੈ ਨਾ, ਘਰ ਹੀ ਬਣਾਉਣਾ ਪੈਂਦਾ। ਜਿਹੜੇ ਭਰਾ ਹੋਰ ਆਉਣਗੇ, ਉਹ ਵੀ ਘਰ ਹੀ ਬਣਾਉਣਗੇ ਇੱਥੇ ਆ ਕੇ। ਤੁਹਾਨੂੰ ਦਿਖਾਵਾਂਗੇ ਵੱਧ ਤੋਂ ਵੱਧ ਵੀਡੀਓ ਬਾਈ, ਵੀਡੀਓ ਨੂੰ ਬਣੇ ਰਹੋ ਨਾ, ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ ਬਾਈ। ਇਹ ਮੇਲੇ ਦੀ ਬਾਈ ਦੂਜੀ ਵੀਡੀਓ ਕੱਲ ਪਾਈ ਸੀ, ਪਰਸੋਂ ਹੀ ਪਾਈ ਸੀ ਤੀਜੀ ਵੀਡੀਓ ਇਹ। ਅੱਜ ਮੱਝਾਂ ਆਉਣ ਲੱਗ ਗਈਆਂ, ਕੱਲ ਨੂੰ ਹੋਰ ਆ ਜਾਣਗੀਆਂ ਨਾ ਬਾਈ?
ਹਾਂ ਬਾਈ ਜੀ।
ਕੱਲ ਨੂੰ ਹੋਰ ਆ ਜਾਣਗੀਆਂ। ਲੋ ਬਾਈ, ਵੀਡੀਓ ਸ਼ੇਅਰ ਕਰ ਦਿਓ ਦੱਬ ਕੇ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ।